ਸਤਿ ਸ੍ਰੀ ਅਕਾਲ ਜੀ। ਹੁਣ ਅਸੀਂ ਕਹਾਣੀ ਸੁਣਾਉਣ ਲੱਗੇ ਹਾਂ। ਇੱਕ ਨਾ ਰਾਜਾ ਸੀ ਅਤੇ ਰਾਜੇ ਦੀ ਨਾ ਕੁੜੀ ਸੀ। ਉਹ ਰਾਜੇ ਦੀ ਕੁੜੀ ਆਖਣ ਲੱਗੀ ਵੀ ਮੈਂ ਤਾਂ ਸ਼ਾਦੀ ਤਾਂ ਕਰਾਊਂਗੀ ਜੇ ਮੇਰੇ ਤੋਂ ਕੋਈ ਸੱਤ ਛਿੱਤਰ ਖਾਇਆ ਕਰੂਗਾ। ਮੈਂ ਸੱਤ ਛਿੱਤਰ ਮਾਰਿਆ ਕਰੂੰ ਸੌਣ ਲੱਗੀ, ਸੱਤ ਮਾਰਿਆ ਕਰੂ ਉੱਠਣ ਲੱਗੀ। ਹੁਣ ਛਿੱਤਰ ਕੌਣ ਖਾਵੇ ਜਿਹਨੇ ਵਿਆਹ ਕਰਾਉਣਾ, ਅਤੇ ਉਹ ਕੋਈ ਛਿੱਤਰ ਨਾ ਖਾਵੇ। ਰਾਜਾ ਵਜ਼ੀਰ ਨੂੰ ਆਖਣ ਲੱਗਾ ਵੀ ਐਂ ਕਰ, ਤੂੰ ਭਾਲ ਕਰਦਾ ਰਹੀਂ ਵੀ ਕੋਈ ਲੱਭ ਜੇ ਜਾਤ ਪਾਤ ਦਾ, ਛਿੱਤਰ ਖਾਂਦਾ ਹੋਵੇ ਸੱਤ ਸਵੇਰੇ ਸੱਤ ਸ਼ਾਮ ਨੂੰ। ਵਜ਼ੀਰ ਥਾਂ ਥਾਂ ਫਿਰਦਾ ਰਹਿੰਦਾ ਸੀ ਵੀ ਪੁੱਛਾ ਦੱਸੀ ਕਰਦਾ, ਇਹੋ ਜਿਹੇ ਕੰਮ ਦਾ ਤਾਂ ਫਿਰ ਐਂ ਹੁੰਦਾ, ਪੁੱਛਾ ਦੱਸੀ ਕਰਨੀ ਪੈਂਦੀ ਹੈ। ਅਤੇ ਉਹ ਵਜ਼ੀਰ ਗਿਆ ਅਤੇ ਕੋਈ ਜੁਲਾਹਾ ਸੀ, ਅਤੇ ਉਹ ਜੁਲਾਹੇ ਨੂੰ ਕਿਤੇ ਪਤਾ ਲੱਗਿਆ ਵੀ ਕੋਈ ਰਾਜੇ ਦੀ ਧੀ ਛਿੱਤਰ ਮਾਰਨ ਨੂੰ ਕਹਿੰਦੀ ਆ ਵੀ ਪੰਜ ਸੱਤ ਖਾਇਆ ਕਰੂੰ ਸਵੇਰੇ ਅਤੇ ਸੱਤ ਸ਼ਾਮ ਨੂੰ ਮਾਰਿਆ ਕਰੂੰ। ਅਤੇ ਉਹ ਜੁਲਾਹੇ ਨੂੰ ਕੋਈ ਜਦੋਂ ਵਜ਼ੀਰ ਪਹੁੰਚਿਆ ਅਤੇ ਜੁਲਾਹੇ ਨੂੰ ਆਖਣ ਲੱਗਾ ਵੀ ਕੋਈ ਥਾਂ ਹੋਵੇ, ਮੁੰਡਾ ਹੋਵੇ ਉਹ ਜਿਹਾ ਵੀ ਜਿਹੜਾ ਸੱਤ ਛਿੱਤਰ ਸ਼ਾਮ ਨੂੰ ਖਾ ਕੇ ਸੱਤ ਸਵੇਰੇ, ਰਾਜੇ ਦੀ ਧੀ ਆ, ਵਿਆਹ ਕਰਾਉਣਾ। ਅਤੇ ਉਹ ਜੁਲਾਹਾ ਕਹਿੰਦਾ ਮੈਂ ਹੀ ਕਰਾ ਲੂੰਗਾ ਵਿਆਹ ਤਾਂ, ਛਿੱਤਰ ਖਾ ਲਿਆ ਕਰੂੰਗਾ ਸੱਤ ਸਵੇਰੇ ਸੱਤ ਸ਼ਾਮ ਨੂੰ ਖਾ ਲਿਆ ਕਰੂੰਗਾ ਤਾਂ ਮੈਂ ਵਿਆਹ ਕਰਾ ਲੂੰਗਾ। ਅਤੇ ਵਜ਼ੀਰ ਆਂਹਦਾ ਲੈ, ਰਾਜੇ ਨੇ ਫੜਾ ਰੱਖਿਆ ਸੀ ਉਹਨੂੰ ਵੀ ਆਹ ਸਵਾ ਰੁਪਈਆ ਉਹਦੇ ਹੱਥ 'ਤੇ ਧਰਿਆ। ਪਹਿਲਾਂ ਸਵਾ ਰੁਪਈਆ ਹੀ ਹੁੰਦਾ ਸੀ, ਪਹਿਲਾਂ ਜ਼ਿਆਦਾ ਪੈਸੇ ਨਹੀਂ ਹੁੰਦੇ ਸੀ। ਅਤੇ ਉਹ ਵਜ਼ੀਰ ਨੇ ਸਵਾ ਰੁਪਈਆ ਉਹਦੇ ਹੱਥ 'ਤੇ ਰੱਖਿਆ ਹੁੰਦਾ ਅਤੇ ਰਾਜੇ ਕੋਲ ਆ ਗਿਆ। ਰਾਜੇ ਕੋਲ ਕਹਿਣ ਲੱਗਾ ਵੀ ਨਾ ਮੈਂ ਤਾਂ ਮੁੰਡਾ ਵੇਖਿਆ, ਪੱਕ ਠੱਕ ਕਰਿਆ। ਅਤੇ ਰਾਜਾ ਆਖਣ ਲੱਗਾ ਅੱਛਾ, ਕਹਿੰਦਾ ਹਾਂ। ਅਤੇ ਰਾਜੇ ਨੂੰ ਕਹਿੰਦਾ ਵੀ ਵਿਆਹ ਸ਼ਾਦੀ ਦਾ ਤੂੰ ਦੱਸ ਦੇ ਵੀ ਦਿਨ ਵਾਰ, ਚਿੱਠੀ ਲਿਖ ਕੇ ਦੇ ਦੇ, ਮੈਂ ਉਹ ਫੜਾ ਆਉਂਦਾ ਅਤੇ ਬਰਾਤ ਆ ਜੂਗੀ। ਰਾਜਾ ਕਹਿੰਦਾ ਠੀਕ ਆ। ਰਾਜਾ ਆਂਹਦਾ ਵੀ ਊਂ ਛ ਖਾ ਲਿਆ ਕਰੂਗਾ ਛਿੱਤਰ ਸੱਤ ਸਵੇਰੇ ਸੱਤ ਸ਼ਾਮ ਨੂੰ? ਕਹਿੰਦਾ ਹਾਂ। ਕਿ ਅਤੇ ਰਾਜਾ ਇਹ ਵੀ ਖੁਸ਼ ਹੋ ਗਿਆ, ਕਹਿੰਦਾ ਵੀ ਮੇਰੀ ਧੀ ਤਾਂ ਛਿੱਤਰ ਮਾਰ ਹੀ ਲਿਆ ਕਰੂਗੀ ਜਿਹੜਾ ਖਾ ਲਿਆ ਕਰੂਗਾ ਛਿੱਤਰ। ਅਤੇ ਚੱਲ ਉਹ ਵਜ਼ੀਰ ਗਿਆ, ਚਿੱਠੀ ਲਿਖਤੀ ਰਾਜੇ ਨੇ ਅਤੇ ਚਿੱਠੀ ਲੈ ਕੇ ਪਹੁੰਚਦਾ ਹੋ ਗਿਆ। ਜੁਲਾਹੇ ਕੋਲ ਕਹਿੰਦਾ ਲੈ ਬਈ ਆਹ ਬਰਾਤ ਆ ਜੇ ਤੇਰੀ, ਜਿੰਨੀ ਵੀ ਆਉਣੀ ਆ ਜੇ, ਭਾਵੇਂ ਖੁੱਲ੍ਹ ਕੇ ਆ ਜੇ ਬਰਾਤ, ਕਿਉਂ ਰਾਜੇ ਦੇ ਘਰੇ ਕਮੀ ਨਹੀਂ ਸੀ ਕਿਸੇ ਚੀਜ਼ ਦੀ, ਖੁੱਲ੍ਹ ਕੇ ਖਵਾਉਣਾ ਪਿਆਉਣਾ ਸੀ। ਉਹਨੂੰ ਐਂ ਹੋ ਗਿਆ ਰਾਜੇ ਨੂੰ ਖੁਸ਼ੀ ਵੀ ਮੇਰੀ ਧੀ ਛਿੱਤਰ ਮਾਰ ਲਿਆ ਕਰੂਗੀ ਅਤੇ ਛਿੱਤਰ ਖਾਣ ਵਾਲਾ ਮਿਲ ਗਿਆ ਮੁੰਡਾ। ਅਤੇ ਚੱਲ ਜੁਲਾਹੇ ਨੂੰ ਵੀ ਹੋ ਗਿਆ, ਲੈ ਮੈਨੂੰ ਰਾਜੇ ਦੀ ਧੀ ਮਿਲਦੀ, ਮੈਨੂੰ ਕੀ ਇਹਦੀ ਕਮੀ ਆ, ਰਾਜੇ ਦੀ ਧੀ ਆ ਜੂਗੀ ਮੇਰੇ ਘਰੇ। ਅਤੇ ਜੁਲਾਹੇ ਨੇ ਆਪਦਾ ਬਰਾਤੀ ਕਰ ਲਈ ਸਾਰੇ ਇਕੱਠੇ ਅਤੇ ਆਂਹਦਾ ਵੀ ਰਿਸ਼ਤੇਦਾਰਾਂ ਨੂੰ ਵੀ ਭਾਈ ਮੇਰਾ ਹੁਣ ਵਿਆਹ ਅਤੇ ਰਾਜੇ ਦੀ ਧੀ ਵਿਆਹ ਕੇ ਲਿਆਉਣੀ ਆ। ਸਾਰੇ ਖੁਸ਼ ਹੋ ਗਏ, ਕਹਿਣ ਲੱਗੇ ਵੀ ਰਾਜੇ ਦੀ ਧੀ ਵਿਆਹ ਕੇ ਲਿਆਉਣੀ ਤੂੰ ਹੈਂ ਜੁਲਾਹੇ ਨੇ? ਆਂਹਦਾ ਹਾਂ। ਕਿ ਚੱਲ ਸਾਰੇ ਇਕੱਠੇ ਹੋ ਗਏ ਅਤੇ ਉਹ ਭਾਈ ਬਰਾਤ ਆ ਗਈ। ਆ ਗਏ ਰਾਜੇ ਦੇ ਘਰੇ ਵਿਆਹੁਣ ਕੁੜੀ ਅਤੇ ਕੁੜੀ ਨੂੰ ਆਨੰਦ ਫੇਰੇ ਦਿੱਤੇ, ਸੇਵਾ ਕੀਤੀ ਚੰਗੀ, ਬਹੁਤ ਕੁਛ ਖਵਾਇਆ ਪਿਆ। ਅੱਗੇ ਤਾਂ ਬਰਾਤਾਂ ਰਹਿੰਦੀਆਂ ਵੀ ਦੋ ਦੋ ਦਿਨ ਹੁੰਦੀਆਂ ਸੀ, ਇੱਕ ਰਾਤ ਤਾਂ ਲਾਉਂਦੀਆਂ ਹੀ ਲਾਉਂਦੀਆਂ ਸੀ ਨਾ। ਆਇਆਂ ਦੀ ਸੇਵਾ ਕਰਨੀ, ਫਿਰ ਰਾਤ ਰਹਿਣੀ, ਫਿਰ ਜਾਂਦੇ ਉਦੋਂ ਸੇਵਾ ਕਰਨੀ। ਅਤੇ ਚੱਲ ਕੁੜੀ ਤੋਰਤੀ ਰਾਜੇ ਨੇ। ਅਤੇ ਜਲਾਇਆ ਐਂ ਸੀ ਵੀ ਜਲਾਹੇ ਨੇ ਆਪਦਾ ਸਮਾਨ ਪਹਿਲਾਂ ਰੱਖਿਆ ਹੋਇਆ ਸੀ, ਕਿਸੇ ਦੇ ਘਰੇ ਰੱਖਿਆ ਹੋਇਆ ਸੀ ਰਿਸ਼ਤੇਦਾਰਾਂ ਦੇ, ਵੀ ਮੈਂ ਜਾਂਦਾ ਹੋਇਆ ਲੈ ਜੂੰਗਾ ਅਤੇ ਮੇਰਾ ਸਮਾਨ ਰੱਖਿਓ। ਅਤੇ ਉਹ ਆਖਣ ਲੱਗੇ ਵੀ ਚੰਗਾ ਲੈ ਜੀਂ। ਅਤੇ ਚੱਲ ਰਾਜਾ ਆਪਦਾ ਜਲਾਇਆ ਕੁੜੀ ਨੂੰ ਵਿਆਹ ਕੇ ਜਦੋਂ ਤੋਰਤੀ ਕੁੜੀ, ਆ ਗਏ ਵਿਆਹ ਕੇ। ਅਤੇ ਜਦੋਂ ਆ ਗਿਆ ਉਹ ਪਿੰਡ ਦੇ ਨੇੜੇ, ਅਤੇ ਜਲਾਹਾ ਕਹਿਣ ਲੱਗਿਆ ਵੀ ਲੈ ਵੀ ਹੁਣ ਮੈਨੂੰ ਜਾਣ ਦਿਓ, ਤੁਸੀਂ ਚੱਲੋ ਘਰੇ ਅਤੇ ਮੈਂ ਆਉਂਦਾ ਆਪਦਾ, ਅਸੀਂ ਦੋਵੇਂ ਜੀਅ ਆਵਾਂਗੇ। ਕੁੜੀ ਨੂੰ ਕਹਿੰਦਾ ਚੱਲ ਵੀ ਆਪਾਂ ਦੋਵੇਂ ਜੀਅ ਚੱਲਾਂਗੇ ਹੁਣ, ਅਤੇ ਇੱਥੇ ਆ ਆ ਮੇਰੇ ਰਿਸ਼ਤੇਦਾਰ ਆ ਅਤੇ ਉਹਨਾਂ ਦੇ ਘਰੇ ਹੋ ਚੱਲੀਏ। ਅਤੇ ਜਲਾਹਾ ਗਿਆ ਉਹਨਾਂ ਦੇ ਘਰੇ, ਕਹਿੰਦਾ ਲੈ ਵੀ ਮੇਰਾ ਸਮਾਨ ਦੇ ਦਿਓ। ਉਹ ਕਹਿੰਦੇ ਵੀ ਲੈ ਜਾ ਸਮਾਨ। ਇੱਕ ਖੋਤੀ ਸੀਗੀ, ਇੱਕ ਛੱਜ ਸੀ, ਇੱਕ ਚੱਕੀ ਸੀ ਅਤੇ ਇੱਕ ਕੁੱਕੜ ਸੀ। ਅਤੇ ਉਹਨਾਂ ਨੇ ਫੜਾ ਤਾ ਅਤੇ ਰਾਜੇ ਨੇ ਉਹ ਜਿਹੜੀਆਂ ਰੱਖੀਆਂ ਹੋਈਆਂ ਖੁਰਲੀਆਂ ਜਿਹੀਆਂ ਬਣਾਈਆਂ, ਉਹਨਾਂ ਦੇ ਵਿੱਚ ਪਾਏ ਵੇ ਸੀ ਚੱਕੀ ਅਤੇ ਕੁੱਕੜ ਵੀ ਲੱਤਾਂ ਬੰਨ੍ਹ ਕੇ ਅਤੇ ਆਪਦਾ ਛੱਜ ਵੀ। ਅਤੇ ਉਹ ਜੋ ਰਾਜੇ ਦੀ ਧੀ ਘਰ ਵਾਈ ਉਹਦੇ ਮਗਰ ਮਗਰ ਅਤੇ ਮੂਹਰੇ ਮੂਹਰੇ ਖੋਤੀ ਲਈ ਆਵੇ ਅਤੇ ਚੱਕੀ ਖੜਕ ਪਈ। ਜੇ ਉੱਚੇ ਨੀਵੇਂ ਥਾਵਾਂ ਤੁਰਿਆ, ਚੱਕੀ ਨੇ ਖੜਕਣਾ ਹੀ ਸੀ, ਪੁੜ ਸੀ ਫੇਰ ਵੀ ਪੱਥਰ। ਅਤੇ ਰਾਜੇ ਨੇ ਕੀ ਕੀਤਾ, ਉਹ ਚੱਕੀ ਜੋ ਖੜਕੀ ਅਤੇ ਕੱਢੀ ਬਾਹਰ, ਕੱਢ ਕੇ ਬਾਹਰ ਅਤੇ ਚੱਕੀ 'ਤੇ ਮਾਰ ਕੇ ਪੁੜ 'ਤੇ ਪੁੜ ਅਤੇ ਭੰਨ ਕੇ ਚਲਾ ਕੇ ਮਾਰੀ। ਕਹਿੰਦਾ ਕਿ ਮੇਰੇ ਆਰਡਰ ਬਿਨਾਂ ਤੂੰ ਖੜਕੀ ਤੇ ਖੜਕੀ ਕਿਵੇਂ ਆ? ਤੇਰਾ ਮਤਲਬ ਕੀ ਹੋਇਆ ਖੜਕਣ ਦਾ, ਹੈਂ? ਮੈਂ ਤੈਨੂੰ ਖੜਕਣ ਦੇਊਂਗਾ? ਅਤੇ ਉਹ ਚੱਲ ਆ ਗਏ, ਤੁਰੇ ਹੀ ਆਉਂਦੇ ਆ, ਤੁਰੇ ਹੀ ਆਉਂਦੇ ਆ ਅਤੇ ਛੱਜ ਵੀ ਉਵੇਂ ਉੱਚੀ ਨੀਵੀਂ ਜਿਹੀ ਜੋ ਖੋਤੀ ਤੁਰੀ ਅਤੇ ਛੱਜ ਖੜਕ ਪਿਆ ਅਤੇ ਛੱਜ ਦਿੱਤਾ ਪੈਰ ਦੇ ਥੱਲੇ, ਜਲਾਹੇ ਨੇ ਮਾਰਿਆ ਮਰੋੜ ਕੇ ਚਲਾ ਕੇ। ਕਹਿੰਦਾ ਕਿ ਮੇਰੇ ਆਰਡਰ ਤੋਂ ਬਿਨਾਂ ਤੇਰਾ ਮਤਲਬ ਕੀ ਹੋਇਆ ਖੜਕਣ ਦਾ? ਤੂੰ ਖੜਕਿਆ ਤੇ ਖੜਕਿਆ ਕਿਵੇਂ ਆ? ਮੈਂ ਨਹੀਂ ਇੰਨਾ ਖੜਕਣ ਦਿੰਦਾ, ਕਿਤੇ ਆਂਹਦਾ ਹੋਵੇ ਮੈਂ ਖੜਕ ਦੂੰ। ਅਤੇ ਸਿੱਟ ਕੇ ਆ ਗਿਆ। ਉਹ ਕਹਿਣ ਲੱਗੀ ਬਈ ਇੰਨਾ ਅੜਬ ਬੰਦਾ ਏ। ਅਤੇ ਅਗਾਂਹ ਆਇਆ ਅਤੇ ਕੁੱਕੜ ਨੇ ਬਾਂਗ ਦੇ ਤੀ ਅਤੇ ਬਾਂਗ ਦਿੱਤੀ ਜੋ ਅਤੇ ਕੁੱਕੜ ਦੇ ਮਰੋੜੀ ਧੌਣ ਮਾਰਿਆ ਚਲਾ ਕੇ। ਕਹਿੰਦਾ ਤੇਰੇ ਮੇਰੇ ਆਰਡਰ ਬਿਨਾਂ ਮਤਲਬ ਕੀ ਹੋਇਆ ਤੇਰਾ ਬੋਲਣ ਦਾ, ਬਾਂਗ ਦੇਣ ਦਾ, ਹੈਂ? ਅਤੇ ਤੂੰ ਬੋਲਿਆ ਕਿਵੇਂ ਆ ਕਿ? ਚੱਲ ਉਹ ਸਿੱਟਿਆ ਬਾਹਰ। ਅਤੇ ਅਗਾਂਹ ਜੇ ਤੁਰਿਆ ਆਉਂਦਾ ਅਤੇ ਖੋਤੀ ਨੇ ਉਹ ਦੂਜਾ ਹੀਂਗ ਪਈ ਜੋ ਘਰਾਂ ਦੇ ਨੇੜੇ ਜਿਹਾ ਅਤੇ ਖੋਤੀ ਦੇ ਮਾਰੇ ਚਾਰ ਡੰਡੇ ਭਜਾ ਤੇ। ਕਹਿੰਦਾ ਤੇਰਾ ਆਰਡਰ ਕੀ ਹੋਇਆ, ਮੇਰੇ ਆਰਡਰ ਬਿਨਾਂ ਤੇਰਾ ਮਤਲਬ ਕੀ ਹੋਇਆ ਹੀਂਗਣ ਦਾ? ਅਤੇ ਬੋਲੀ ਤਾਂ ਬੋਲੀ ਕਿਵੇਂ ਤੂੰ?
ਤੇ ਚੱਲ ਉਹ ਕੋਟੀ ਵੱਜ ਗਈ। ਉਹ ਰਾਜੇ ਦੀ ਕਹਿੰਦੀ ਵੀ ਐਡਾ ਅੜਬ ਬੰਦਾ, ਇਹ ਮੈਥੋਂ ਛਿੱਤਰ ਖਾ ਲੂਗਾ? ਇਹ ਤਾਂ ਨਹੀਂ ਛਿੱਤਰ ਖਾਣੇ ਇਹਨੇ ਤਾਂ। ਤੇ ਚੱਲ ਉਹ ਤਾਂ ਰਾਜੇ ਦੀ ਤਾਂ ਡਰ ਗਈ, ਡਰ ਗਈ। ਤੇ ਸ਼ਾਮ ਨੂੰ ਆਏ ਤੇ ਸਾਰਾ ਮੇਲ ਗਿਲ ਬੈਠਾ, ਰੋਟੀ ਪਾਣੀ ਖਾਧਾ ਤੇ ਸਾਰੇ ਆਪਦਾ ਪਏ। ਤੇ ਉਹ ਛਿੱਤਰ ਮਾਰੇ ਤਾਂ ਮਾਰੇ ਕਿਵੇਂ? ਉਹਨੂੰ ਟਾਈਮ ਹੀ ਨਾ ਛਿੱਤਰ ਮਾਰਨਾ, ਉਹਦੀ ਤਾਂ ਗੱਲ ਹੀ ਯਾਦ ਆਈ ਜਾਣ ਵੀ ਇੰਨਾ ਕੁਛ ਤਾਂ ਰਾਹ 'ਚ ਕਰਿਆ ਤੇ ਮੇਰੇ ਛਿੱਤਰ ਕਿਵੇਂ ਝੱਲੂਗਾ। ਚੱਲ ਉਹ ਵੀ ਆਪਦਾ ਸੌਂ ਗਈ, ਨੀਂਦ ਲੈ ਲਈ। ਤੜਕੇ ਦੇ ਟਾਈਮ ਉੱਠੇ, ਉੱਠੇ ਤੇ ਜੁਲਾਹਾ ਆਪਦਾ ਫਿਰੇ ਇੱਧਰ ਉੱਧਰ, ਇੱਧਰ ਉੱਧਰ। ਜੁਲਾਹੇ ਨੇ ਕਿਹੜਾ ਟਿਕ ਕੇ ਬਹਿਣਾ ਸੀ ਵੀ ਉਹਦੇ ਛਿੱਤਰ ਮਾਰਦੀ। ਤੇ ਉਹ ਨੇ ਆਖਿਆ ਵੀ ਮੈਂ ਨਹੀਂ ਛਿੱਤਰ ਮਾਰ ਸਕਦੀ, ਇਹ ਤਾਂ ਅੜਬ ਹੀ ਬੜਾ ਬੰਦਾ ਹੈਂ। ਉਹ ਭੱਜ ਭੱਜ ਪੈਂਦਾ ਫਿਰੇ, ਐਵੇਂ ਆਕੜਦਾ ਫਿਰੇ ਵੀ ਨਾ ਇਹਨੂੰ ਪਤਾ ਲੱਗ ਜੇ ਵੀ ਇੰਨਾ ਅੜਬ ਬੰਦਾ। ਤੇ ਚੱਲ ਉਹਨੇ ਛਿੱਤਰ ਕੀ ਮਾਰਨੇ ਸੀ। ਚੱਲ ਉਹ ਟਾਈਮ ਵੀ ਲੰਘ ਗਿਆ, ਸ਼ਾਮ ਦਾ ਟਾਈਮ ਆ ਗਿਆ, ਫੇਰ ਵੀ ਸਵੇਰ ਦਾ ਵੀ ਆ ਗਿਆ, ਦੂਜੇ ਦਿਨ ਦਾ। ਉਹ ਤਾਂ ਭੁੱਲ ਗਈ ਛਿੱਤਰ ਮਾਰਨੇ, ਉਹ ਛਿੱਤਰ ਮਾਰ ਨਹੀਂ ਸਕਦੀ ਸੀ, ਆਂਹਦੀ ਐਡਾ ਅੜਬ ਬੰਦਾ ਛਿੱਤਰ ਖਾਊਗਾ ਹੀ ਨਹੀਂ ਮੇਰੇ ਤੋਂ। ਤੇ ਚੱਲ ਉਹ ਮਹੀਨਾ ਹੋ ਗਿਆ ਉਹਨੂੰ ਆਈ ਨੂੰ, ਮਹੀਨਾ ਹੋ ਗਿਆ। ਮਹੀਨੇ ਬਾਅਦ ਆ ਉਹਦਾ ਪਿਓ ਆਇਆ ਤੇ ਅੰਦਰੇ ਅੰਦਰ ਰਹਿੰਦੀ ਹੁੰਦੀ ਸੀ ਉਹ ਜੁਲਾਹੇ ਤੋਂ ਡਰਦੀ ਬਈ ਨਾ ਕਿਤੇ ਮੈਨੂੰ ਕੁਛ ਆਖੇ ਨਾ ਵੇਖੇ ਨਾ। ਜੁਲਾਹੇ ਨੇ ਆਖ ਰੱਖਿਆ ਸੀ ਵੀ ਆਪਦਾ ਅੰਦਰ ਰਿਹਾ ਕਰ, ਗੇਟ ਕਰ ਲਿਆ ਕਰ ਬੰਦ, ਤੇ ਜੇ ਕੋਈ ਆਵੇ ਤੇ ਮੇਰੇ ਆਰਡਰ ਬਿਨਾਂ ਨਹੀਂ ਕੋਈ ਗਾਂਹ ਆ ਸਕਦਾ। ਤੇ ਉਹ ਆਂਹਦੀ ਚੰਗਾ। ਤੇ ਚੱਲ ਉਹ ਉਹਦਾ ਪਿਓ ਆਇਆ, ਆ ਕੇ ਬਾਰ ਖੜਕਾਇਆ ਤੇ ਕਹਿੰਦਾ, ਭਾਈ ਬਾਰ ਖੋਲ੍ਹੋ। ਕਹਿੰਦੀ, ਬਾਪੂ ਮੈਂ ਤੇਰੇ ਜਵਾਈ ਦੇ ਆਰਡਰ ਬਿਨਾਂ ਬਾਰ ਨਹੀਂ ਖੋਲ੍ਹ ਸਕਦੀ। ਕਹਿੰਦਾ, ਅੱਛਾ ਭਾਈ, ਨਹੀਂ ਖੋਲ੍ਹ ਸਕਦੀ? ਨਹੀਂ ਅਖੇ। ਤੇ ਹੈ ਕਿੱਥੇ ਮੇਰਾ ਜਵਾਈ? ਤੇਰਾ ਜਵਾਈ ਅਖੇ ਇੱਧਰ ਨੂੰ ਜਾਏਗਾ, ਗਾਂਹ ਨੂੰ ਜਾ ਕੇ, ਗਾਂਹ ਨੂੰ ਜਾਈਂ ਅੱਗੇ ਨੂੰ, ਤੇ ਉੱਥੇ ਖੇਤ ਆ ਤੇਰਾ ਜਵਾਈ ਅਖੇ ਕੰਮ ਕਰਦਾ। ਤੇ ਉੱਥੇ ਪਹੁੰਚ ਗਿਆ ਉਹਦਾ ਪਿਓ ਕੁੜੀ ਦਾ, ਰਾਜਾ ਪਹੁੰਚ ਗਿਆ ਤੇ ਜਾ ਕੇ ਮੱਥਾ ਟੇਕਿਆ ਉਹਨੇ, ਸਤਿ ਸ੍ਰੀ ਅਕਾਲ ਬੁਲਾਈ ਤੇ ਕਹਿਣ ਲੱਗਾ, ਠੀਕ ਠਾਕ, ਰਾਜੀ ਖੁਸ਼ੀ? ਹਾਂ, ਰਾਜੀ ਖੁਸ਼ੀ ਹਾਂ। ਆਂਹਦਾ ਕਿ ਮੈਂ ਕਿ ਕੁੜੀ ਘਰੇ, ਆਂਹਦਾ ਘਰੇ ਜਾਂਦਾ ਰਹਿਣਾ ਸੀ ਜਵਾਈ ਉਹਦਾ, ਆਂਹਦਾ ਆਂਹਦਾ ਘਰੇ ਗਿਆ ਸੀ, ਕੁੜੀ ਅਖੇ ਆਂਹਦੀ ਮੈਂ ਉਹਦੇ ਆਰਡਰ ਬਿਨਾਂ ਬਾਰ ਨਹੀਂ ਖੋਲ੍ਹਣਾ। ਤੇ ਕਹਿਣ ਲੱਗਿਆ, ਪ੍ਰਾਹੁਣਿਆ ਤੂੰ ਐਂ ਦੱਸ ਪਹਿਲਾਂ ਮੈਨੂੰ ਬਈ ਇਹ ਸਿੱਧੀ ਕਿਵੇਂ ਕਰਿਆ ਕੁੜੀ ਨੂੰ, ਤੇ ਮੇਰੇ ਘਰ ਦੀ ਹੈ ਨਾ ਜਿਹੜੀ ਇਹਦੀ ਮਾਂ, ਉਹ ਵੀ ਮੈਨੂੰ ਬਹੁਤ ਖਰਾਬ ਕਰਦੀ ਹੈ, ਉਹਦਾ ਵੀ ਕੋਈ ਇਲਾਜ ਦੱਸ ਦੇ। ਉਹ ਕਹਿੰਦਾ ਵੀ ਉਹਦਾ ਇਲਾਜ ਤਾਂ ਨਹੀਂ ਬਾਪੂ ਜੀ ਹੁੰਦਾ ਹੁਣ, ਉਹ ਤਾਂ ਗਈ ਪੱਕ, ਹੁਣ ਗਿੱਝ ਗਈ, ਇਹ ਹੁਣ ਸਿੱਧੀ ਹੋ ਗਈ ਛੇਤੀ, ਤੇ ਜੇ ਇਹ ਵੀ ਉਨੀ ਉਮਰ 'ਚ ਹੋ ਜਾਂਦੀ, ਇਹ ਵੀ ਨਹੀਂ ਸਿੱਧੀ ਹੋਣੀ ਸੀਗੀ, ਇਹ ਤਾਂ ਸਿੱਧੀ ਹੋ ਗਈ ਹੁਣ। ਤੇ ਬਾਕੀ ਉਹ ਘਰੇ ਆਏ ਆਏ ਤੇ ਰਾਤ ਨੂੰ ਕਹਿੰਦਾ ਨਾ, ਮੈਂ ਤਾਂ ਪ੍ਰਾਹੁਣਿਆ ਕੁੜੀ ਨੂੰ ਲੈਣ ਆਇਆ।
ਉਹ ਕਹਿੰਦਾ, ਬਾਪੂ ਜੀ ਲੈ ਜਿਓ, ਕਿ ਮੈਂ ਕਦੋਂ ਨਾ ਕਰਦਾ, ਲੈ ਜਾਓ। ਅਤੇ ਤੜਕੇ ਦੇ ਟਾਈਮ ਕਹਿਣ ਲੱਗਿਆ, ਭਾਈ ਕੁੜੀਏ ਤਿਆਰ ਹੋ ਜੀਂ, ਆਪਾਂ ਜਾਣਾ ਹੈ। ਕਹਿੰਦੀ, ਬਾਪੂ ਤੇਰੇ ਜਵਾਈ ਦੇ ਆਰਡਰ ਬਿਨਾਂ ਨਹੀਂ ਮੈਂ ਜਾਂਦੀ, ਨਾ ਮੈਂ ਤਿਆਰ ਹੋਵਾਂ। ਉਹ ਕਹੂਗਾ ਫੇਰ ਜਾਊਂਗੀ, ਐਵੇਂ ਨਹੀਂ ਜਾਂਦੀ। ਕਹਿੰਦਾ ਉਹ ਚਿੱਤ 'ਚ ਕਹਿੰਦਾ, ਮੈਂ ਕੀ ਲੈਣਾ ਲਿਆ ਕੇ ਤੈਨੂੰ, ਮਸਾਂ ਤਾਂ ਗਲੋਂ ਲਾਹਿਆ ਹੈਂ, ਅਤੇ ਮੈਂ ਲਿਜਾ ਕੇ ਕਰਨਾ ਵੀ ਕੀ ਹੈ। ਅਤੇ ਉਹ ਚੁੱਪ ਕਰਕੇ ਕਹਿੰਦਾ, ਚੰਗਾ ਭਾਈ ਫਿਰ ਮੈਂ ਚੱਲਿਆ। ਪ੍ਰਾਹੁਣੇ ਨੂੰ ਵੀ ਸਿਰ ਪੋਚਤਾ, ਕੁੜੀ ਨੂੰ ਵੀ, ਆਪਦਾ ਘਰੇ ਆ। ਘਰੇ ਆਇਆ ਅਤੇ ਉਹਦੀ ਮਾਂ ਦੀ ਅਤੇ ਕੁੜੀ ਨਹੀਂ ਲੈ ਕੇ ਆਇਆ ਕਿ ਊਂ ਹੀ ਆ ਗਿਆ। ਕਹਿੰਦਾ ਕਿ ਉਹ ਕਹਿੰਦੀ ਮੈਂ ਜਾਂਦੀ ਨਹੀਂ ਜਵਾਈ ਦੇ ਆਰਡਰ। ਕਹਿੰਦੀ ਉਹ ਤਾਂ ਨਹੀਂ ਆਈ, ਉਹਨੇ ਕਿਹਾ ਨਾ ਵੀ ਛਿੱਤਰ ਕੌਣ ਮਾਰਿਆ ਕਰੂਗਾ ਜੇ ਮੈਂ ਜਾਂਦੀ ਰਹੀ ਤਾਂ ਆਥਣ ਸਵੇਰ। ਕਹਿੰਦਾ ਇਹ ਤਾਂ ਹੁਣ ਤੈਨੂੰ ਪਤਾ ਹੋਊ ਚਾਹੇ ਕੁੜੀ ਨੂੰ ਪਤਾ ਹੋਊ, ਮੈਂ ਤਾਂ ਆ ਗਿਆ। ਅਤੇ ਇੰਨੀ ਗੱਲ ਸੀਗੀ, ਇੰਨੀ ਗੱਲ ਬਦਲੇ ਵੇਖ ਲਾ ਇੰਨਾ ਕੁਛ ਕੀਤਾ ਉਹਨੇ, ਕੋਈ ਲੜਿਆ ਨਹੀਂ, ਕੋਈ ਗਾਲ ਨਹੀਂ ਕੱਢੀ, ਕੁੱਟਿਆ ਨਹੀਂ, ਮਾਰਿਆ ਨਹੀਂ, ਵੇਖ ਲਾ ਕੁਛ ਨਹੀਂ ਕੀਤਾ। ਇੰਨੇ ਚੀਜ਼ਾਂ ਨਾਲ ਅਤੇ ਇੰਨੇ ਨਾਲ ਉਹ ਰਾ ਕੁੜੀ ਕੁਸਕੀ ਨਹੀਂ ਰਾਜੇ ਦੀ ਧੀ। ਨਹੀਂ ਤਾਂ ਅੱਜ ਕੱਲ੍ਹ ਕੋਈ ਕੁੱਟੂਗਾ, ਕੋਈ ਮਾਰੂਗਾ, ਕੋਈ ਥਾਣੇ ਜਾਊ, ਕੋਈ ਕਚਹਿਰੀ ਜਾਊ, ਕਿਤੇ ਨਹੀਂ ਗਿਆ ਉਹ ਅਤੇ ਨਾ ਕੁੜੀ ਗਈ। ਅਤੇ ਕੁੜੀ ਆਪਦਾ ਆਰਾਮ ਕਰਕੇ ਰਹਿਣ ਲੱਗ ਪਈ ਰਾਜੇ ਦੀ ਧੀ। ਨਾ ਇਹ ਅਗਲੇ ਕਹਿੰਦੇ ਸੀ ਰਿਸ਼ਤੇਦਾਰ ਉਹਦੇ ਜਲਾਏ ਦੇ ਰਾਜੇ ਦੀ ਧੀ ਵਿਆਹ ਕੇ ਲਿਆਇਆ, ਅਤੇ ਨਾ ਇਹ ਉਹ ਕਹਿੰਦੇ ਸੀ ਵੀ ਛਿੱਤਰ ਮਾਰਦੀ ਹੋਣੀ ਆ ਸਾਡੀ ਧੀ, ਅਤੇ ਕੋਈ ਛਿੱਤਰ ਨਹੀਂ ਖਾਂਦਾ ਸੀ ਉਹ। ਅਤੇ ਇੰਨੀ ਸੀਗੀ ਕਹਾਣੀ, ਇਹ ਮੈਂ ਦਿੱਤੀ ਸੁਣਾ। ਕੋਈ ਵੀ ਕੰਮ ਜ਼ੋਰ ਨਾਲ ਨਹੀਂ ਹੁੰਦਾ ਗਿਆ, ਆਪਦਾ ਤਰੀਕਾ ਵਰਤਣਾ ਪੈਂਦਾ। ਤਰੀਕਾ ਵਰਤ ਕੇ ਫੇਰ ਕੰਮ ਹੁੰਦਾ ਹੈ। ਉਹਨੇ ਕੋਈ ਗੁੱਸਾ ਨਹੀਂ ਕੀਤਾ, ਕੋਈ ਲੜਿਆ ਨਹੀਂ, ਭਿੜਿਆ ਨਹੀਂ, ਕੁੱਟਿਆ ਨਹੀਂ, ਮਾਰਿਆ ਨਹੀਂ, ਤਰੀਕਾ ਵਰਤ ਲਿਆ। ਤਰੀਕਾ ਵਰਤ ਕੇ ਰਾਜੇ ਦੀ ਧੀ ਵਿਆਹ ਲਿਆ, ਰਾਜੇ ਦੀ ਧੀ ਵਸਦੀ ਰਸਦੀ ਆ ਅਤੇ ਆਪਦੇ ਘਰੇ ਰਹਿੰਦੀ ਆ। ਹੈਂ ਵਾ ਇੱਡਾ ਸੋਹਣਾ ਕੀਤਾ ਉਹਨੇ, ਬਹੁਤ ਵਧੀਆ। ਇਹੋ ਜਿਹੀਆਂ ਕਹਾਣੀਆਂ ਅਸੀਂ ਰੋਜ਼ ਹੀ ਸੁਣਾਇਆ ਕਰਾਂਗੇ ਅਤੇ ਸੁਣਿਆ ਕਰੋ ਸਾਡੀਆਂ। Thank you so.